Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਇਸ ਟਾਈਮ ਅਸੀਂ ਪਹੁੰਚੇ ਹਾਂ ਪਾਤੜਾਂ ਮਦਰ ਇੰਡੀਆ ਸਕੂਲ ਦੇ ਵਿੱਚ, ਜਿੱਥੇ ਕਿ ਆਪਣੇ ਨਾਲ ਸਕੂਲ ਦੇ ਪ੍ਰਿੰਸੀਪਲ ਨੀਤਿਕਾ ਗੁਪਤਾ ਜੀ ਵੀ ਮੌਜੂਦ ਨੇ। ਸੋ ਇੱਥੇ ਵਾ- ਇਨਾਮ ਵੰਡ ਸਮਾਰੋਹ ਜੋ ਇੱਥੇ ਰੱਖਿਆ ਗਿਆ ਹੈ, ਸੋ ਆਪਾਂ ਮੈਡਮ ਨਾਲ ਵੀ ਗੱਲਬਾਤ ਕਰਦੇ ਹਾਂ। ਮੈਂ ਪਹਿਲਾਂ ਤਾਂ ਤੁਹਾਨੂੰ ਬਹੁਤ ਜ਼ਿਆਦਾ ਮੁਬਾਰਕਾਂ।
Thank you ਜੀ, thank you madam. ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਤੁਹਾਡਾ welcome ਕਰਦੇ ਹਾਂ ਜੀ। ਪੂਰੀ ਮਦਰ ਇੰਡੀਆ ਦੀ ਟੀਮ ਤੁਹਾਡਾ ਪ੍ਰੈਸ ਦਾ ਆਉਣ ਤੇ ਇੱਥੇ ਸਵਾਗਤ ਕਰਦੀ ਹੈ। ਮੈਂ ਡਾਕਟਰ ਨਿਤਿਕਾ ਗੁਪਤਾ ਜੀ, ਪ੍ਰਿੰਸੀਪਲ ਮਦਰ ਇੰਡੀਆ ਸਕੂਲ। ਅੱਜ ਅਸੀਂ ਕਾਲਜ ਦੇ ਬੱਚਿਆਂ ਦਾ ਇਨਾਮ ਵੰਡ ਸਮਾਰੋਹ ਕੀਤਾ ਹੈ। ਅੱਜ ਸਾਡੇ ਫਰਸਟ ਸਮੈਸਟਰ ਦਾ ਫਰਸਟ ਰਿਜ਼ਲਟ ਅਨਾਉਂਸ ਕਰਿਆ ਸੀ, ਜਿਹਦੇ ਵਿੱਚ ਸਰ ਹਰ ਬੱਚੇ ਨੇ B A, B Com, M A, M Com ਦੇ ਵਿੱਚ, ਨੈਨੀ ਕੇਅਰ, ਕੇਅਰ ਗਿਵਰ ਦੇ ਵਿੱਚ ਬਹੁਤ ਉਪਲਬਧੀਆਂ ਪ੍ਰਾਪਤ ਕੀਤੀਆਂ ਨੇਗੀਆਂ। ਅਬਵ ਅੱਸੀ ਪਰਸੈਂਟ ਸਾਰੇ ਬੱਚਿਆਂ ਦਾ ਸਕੋਰ ਗਿਆ ਹੈ, ਸੌ ਪਰਸੈਂਟ ਸਾਡਾ ਰਿਜ਼ਲਟ ਗਿਆ ਜੀ। ਹਰ ਬੱਚਾ ਬਹੁਤ ਅੱਛੇ ਮਾਰਕਸ ਲੈ ਕੇ ਕਲੀਅਰ ਕਰਕੇ ਗਿਆ ਹੈ। ਤਾਂ ਅਸੀਂ ਇੱਕ ਪੂਰੇ ਏਰੀਆ 'ਚ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੋ ਅਸੀਂ ਇਹ ਨਵੇਂ ਕੋਰਸਿਸ ਸਟਾਰਟ ਕੀਤੇ ਨੇ ਮਦਰ ਇੰਡੀਆ ਸਕੂਲ ਤੋਂ mother India group of institution ਤੱਕ ਪਹੁੰਚਣ ਦੇ ਲਈ, ਤਾਂ ਉਹਦੇ ਵਿੱਚ ਸਾਨੂੰ ਤੁਹਾਡਾ ਸਹਿਯੋਗ ਚਾਹੀਦਾ, ਤੁਹਾਡੀ ਇੱਕ ਸਪੋਰਟ ਚਾਹੀਦੀ ਹੈ, ਤਾਂ ਕਿ ਆਪਾਂ ਹਰ ਬੱਚੇ ਦੀ ਐਜੂਕੇਸ਼ਨ ਨੂੰ ਪ੍ਰਮੋਟ ਕਰ ਪਾਈਏ, ਹਰ ਉਹ ਬੱਚਾ ਜਿਹੜਾ ਘਰ ਬੈਠਾ ਬਿਨਾਂ ਐਜੂਕੇਸ਼ਨ ਤੋਂ, ਉਹਨਾਂ ਨੂੰ ਅੱਗੇ ਲੈ ਕੇ ਜਾ ਸਕੀਏ। Thank you.
ਦੇਖਣ ਨੂੰ ਵੀ ਮਿਲਿਆ ਕਿ ਬੱਚੇ ਵੀ ਕਾਫੀ ਐਕਸਾਈਟਮੈਂਟ ਰਿਜ਼ਲਟ ਨੂੰ ਲੈ ਕੇ ਹੈ ਨਾ, ਤੇ ਇੱਕ ਹੱਥ 'ਚ ਉਹਨਾਂ ਦੇ ਟਰੋਫੀ ਸੀਗੀ, ਇੱਕ ਹੱਥ 'ਚ ਰਿਜ਼ਲਟ ਸੀਗਾ ਤੇ ਕਾਫੀ ਖੁਸ਼ ਨਜ਼ਰ ਆ ਰਹੇ ਸੀਗੇ। ਤੇ ਤੁਸੀਂ ਉਹ ਬੱਚਿਆਂ ਨੂੰ ਤੇ ਜੋ ਨਿਊ ਜਨਰੇਸ਼ਨ ਹੈ ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਮੈਮ ਦੇਖੋ, ਜਦੋਂ ਅਸੀਂ ਵੀ ਛੋਟੇ ਹੁੰਦੇ ਸੀ ਜੀ, ਜਦੋਂ ਟਰੋਫੀ ਇੱਕ ਮੈਡਲ ਹੱਥ 'ਚ ਆਉਂਦਾ ਸੀਗਾ, ਅਸੀਂ ਸਾਰੀ ਗਲੀ, ਸਾਰੇ ਏਰੀਆ 'ਚ ਜਿੱਥੇ ਤੱਕ ਸਾਡੀ ਪਹੁੰਚ ਹੋ ਸਕਦੀ ਸੀ, ਅਸੀਂ ਉਹਨਾਂ ਨੂੰ ਦਿਖਾ ਕੇ ਆਉਂਦੇ ਸੀ ਜੀ ਕਿ ਦੇਖੋ, ਅੱਜ ਸਾਨੂੰ ਸਕੂਲ ਦੇ ਵਿੱਚ ਇੱਕ ਸਰਟੀਫਿਕੇਟ, ਮੈਡਲ, ਟਰੋਫੀ ਮਿਲਿਆ। ਤਾਂ ਇਹੀ ਚਾਮ ਅਸੀਂ ਅੱਜ ਆਪਣੇ ਬੱਚਿਆਂ ਦੇ ਵਿੱਚ ਦੇਖਿਆ। ਬਹੁਤ ਬੜੇ ਹੋ ਗਏ, ਕੁਝ ਬੱਚਿਆਂ ਦਾ ਕੀ ਮੈਸੇਜ ਕਿ ਮੈਡਮ, ਇਹ ਸਾਡਾ ਫਰਸਟ ਅਵਾਰਡ ਹੈ। ਉਹਨਾਂ ਦੀ ਅੱਖਾਂ ਭਰ ਆਈਆਂ ਕਿ ਇਹ ਬੱਚੇ ਕਹਿੰਦੇ, ਅਸੀਂ ਮੈਡਮ ਸਟੱਡੀ ਛੱਡ ਕੇ ਘਰ ਬੈਠ ਗਏ ਸੀਗੇ, ਕੁਝ ਸਾਲ ਛੱਡਣ ਤੋਂ ਬਾਅਦ ਪਤਾ ਲੱਗਿਆ ਕਿ ਪੜ੍ਹਾਈ ਦੀ ਕੀ ਵੈਲਿਊ ਹੈ, ਫਿਰ ਅਸੀਂ ਸਟਾਰਟ ਕੀਤਾ। ਅਸੀਂ ਉਹਨਾਂ ਨੂੰ ਮੈਸੇਜ ਦਿੱਤਾ ਕਿ ਅਸੀਂ ਪੂਰੀ ਹੈਲਪ ਕਰਾਂਗੇ ਤੁਹਾਡੀ ਸਟਾਰਟਅਪ ਦੇ ਵਿੱਚ, ਤੁਸੀਂ ਸਟਾਰਟ ਕਰੋ, ਅਸੀਂ ਨਾਲ ਖੜ੍ਹੇ ਹਾਂ। ਤਾਂ ਅਸੀਂ ਇੰਨੀ ਅੱਛੀ ਉਹਨਾਂ ਦੀ ਤਿਆਰੀ ਕਰਵਾਈ, ਇੰਨੀ ਅੱਛੀ ਉਹਨਾਂ ਦੀ ਪ੍ਰੈਪਰੇਸ਼ਨ ਤੋਂ ਬਾਅਦ ਉਹਨਾਂ ਦਾ ਜਦੋਂ ਐਗਜ਼ਾਮਸ ਤੋਂ ਬਾਅਦ ਰਿਜ਼ਲਟ ਆਇਆ, ਤਾਂ ਹਰ ਬੱਚਾ ਬੜੇ ਖੁਸ਼ੀ ਦੇ ਨਾਲ ਅੱਜ ਆਪਣੀ ਟਰੋਫੀ ਲੈ ਕੇ ਗਿਆ ਜੀ। ਤਕਰੀਬਨ ਪੰਜਾਹ ਟੂ ਸੱਠ ਸਟੂਡੈਂਟਸ ਨੂੰ ਅਸੀਂ ਅੱਜ ਟਰੋਫੀਜ਼ ਡਿਸਟਰੀਬਿਊਟ ਕੀਤੀਆਂ ਨੇਗੀਆਂ। ਸਾਡੇ ਚੇਅਰਮੈਨ ਸਰ, ਐਮਡੀ ਮੈਮ ਨੇ ਹਰ ਬੱਚੇ ਨੂੰ ਆਸ਼ੀਰਵਾਦ ਦਿੱਤਾ ਹੈ। ਸਾਡੀ ਪੂਰੀ ਪ੍ਰੈਸ ਟੀਮ ਨੇ ਉਹਨਾਂ ਨੂੰ ਬਹੁਤ ਆਸ਼ੀਰਵਾਦ ਦਿੱਤਾ ਹੈ ਆ ਕੇ, ਤਾਂ ਕਿ ਇਹ ਬੱਚੇ ਦਿਨ ਰਾਤ ਇਸੇ ਤਰ੍ਹਾਂ ਹਾਰਡ ਵਰਕ ਕਰਦੇ ਰਹਿਣ ਤਾਂ ਸਕਸੈਸ ਲੈਂਦੇ ਰਹਿਣ।
ਤੇ ਜਿਵੇਂ ਹੁਣ ਦੱਸਿਆ ਗਿਆ ਕਿ ਤੁਸੀਂ ਹੁਣ ਵੀ ਦੱਸਿਆ ਕਿ ਬੱਚੇ ਕਾਫੀ ਸਕਸੈਸ ਹੋਏ ਨੇ, ਤੇ ਕੋਈ ਹੁਣ ਜਿਵੇਂ ਕ- ਕਾਫੀ ਬੁਲੰਦੀਆਂ ਛੂਈਆਂ ਨੇ ਬੱਚਿਆਂ ਨੇ ਮਦਰ ਇੰਡੀਆ 'ਚੋਂ ਜੋ ਪਾਸ ਹੋ ਕੇ ਗਏ ਨੇ ਅੱਗੇ, ਜਿਵੇਂ ਵੱਡੇ ਵੱਡੇ ਲੈਵਲ ਉਹਨਾਂ ਨੇ ਹਾਸਲ ਕੀਤੇ ਨੇ, ਜਿੱਤ ਪ੍ਰਾਪਤੀਆਂ ਹਾਸਲ ਕੀਤੀਆਂ, ਤਾਂ ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਮੈਮ, ਫਿਲਹਾਲ
ਤੁਹਾਨੂੰ ਅੱਜ ਦੁਬਾਰਾ ਮਿਲਦੇ ਨੇ ਬੱਚੇ ਤਾਂ ਤੁਹਾਨੂੰ ਕਿਹੋ ਜਿਹਾ ਫੀਲ ਹੁੰਦਾ ਹੈ?
ਜੀ। ਮੈਮ, ਬਹੁਤ ਬੱਚੇ ਐਸੇ ਨੇ ਜਿਨ੍ਹਾਂ ਨੂੰ ਅਸੀਂ ਕਈ ਵਾਰ ਬਾਈ ਫੇਸ ਭੁੱਲ ਜਾਂਦੇ ਹਾਂ। ਬੱਚੇ ਗਰੋ ਕਰ ਜਾਂਦੇ ਨੇ, ਪਲੱਸ ਟੂ ਤੋਂ ਬਾਅਦ ਬੱਚੇ ਇੱਥੋਂ ਚਲੇ ਜਾਂਦੇ ਨੇ, ਤਾਂ ਉਹ ਬੱਚੇ ਸਾਨੂੰ ਜਿਸ ਟਾਈਮ ਸਾਡੇ ਅੱਗੇ ਸੀ ਏ, ਜੱਜ, ਲਾਇਰ, ਟੀਚਰ, ਡਾਕਟਰ, ਐਡਵੋਕੇਟ ਬਣ ਕੇ ਸਾਹਮਣੇ ਆਉਂਦੇ ਨੇ, ਸਾਨੂੰ ਅਸੀਂ ਦੇਖ ਕੇ ਹੈਰਾਨ ਹੋ ਜਾਂਦੇ ਕਿ ਇਹ ਉਹੀ ਬੱਚੇ ਨੇ ਮਦਰ ਇੰਡੀਆ ਦੇ ਪੜ੍ਹਾਏ ਹੋਏ, ਜਿਹੜੇ ਨਰਸਰੀ ਕਲਾਸ ਸਾਡੇ ਕੋਲ ਪੜ੍ਹਦੇ ਜਾ ਰਹੇ ਸੀਗੇ। ਹੁਣ ਸਾਡੇ ਕਿੰਨੇ ਸਟੂਡੈਂਟਸ ਜੀ ਗਵਰਨਮੈਂਟ ਮੈਡੀਕਲ ਕਾਲਜਿਸ 'ਚ, ਗਵਰਨਮੈਂਟ ਇੰਜੀਨੀਅਰਿੰਗ ਕਾਲਜਿਸ 'ਚ ਇਸ ਟਾਈਮ ਆਪਣੀ ਸਟੱਡੀ ਕੰਟੀਨਿਊ ਕਰ ਰਹੇ ਨੇ। ਤਾਂ ਉਹ ਬੱਚਿਆਂ ਦੀ ਇੰਨੀ ਕੁ ਅੱਛੀ ਸਕਾਲਰਸ਼ਿਪਸ ਲੱਗ ਚੁੱਕੀਆਂ, ਬੱਚੇ ਅੱਧੇ ਖਰਚੇ ਦੇ ਉੱਪਰ ਆਪਣੀ ਸਟੱਡੀ ਕੰਪਲੀਟ ਕਰ ਰਹੇ ਨੇਗੇ। ਤਾਂ ਸਾਡੀ ਇਹੀ ਵਿਸ਼ ਰਹਿੰਦੀ ਕਿ ਅਸੀਂ ਹਰ ਬੱਚੇ ਦੇ ਉੱਪਰ ਹਾਰਡ ਵਰਕ ਕਰੀਏ। ਮਦਰ ਇੰਡੀਆ ਦਾ ਇੱਕ ਮੋਟਿਵ ਹੈ ਜੀ, ਵੇ ਟੂ ਸਕਸੈਸ, ਹਰ ਬੱਚਾ ਅਰਨਿੰਗ ਹੈਂਡ ਬਣੇ। ਉਸੇ ਦੇ ਲਈ ਅਸੀਂ ਕੰਮ ਕਰ ਰਹੇ ਹਾਂ ਕਿ ਹਰ ਬੱਚਾ ਆਉਣ ਵਾਲੇ ਟਾਈਮ ਦੇ ਵਿੱਚ ਅਰਨਿੰਗ ਹੈਂਡ ਬਣ ਜੇ, ਸਪੈਸ਼ਲੀ ਗਰਲ ਚਾਈਲਡ, ਜਿਨ੍ਹਾਂ ਦੇ ਲਈ ਅਸੀਂ ਇਹ ਸਟੱਡੀ ਸਟਾਰਟ ਕਰਵਾਈ ਹੈ। ਔਰ ਆਪਾਂ ਬੀਐਡ ਦਾ ਕਾਲਜ ਵੀ ਰਨ ਕਰਦੇ ਹਾਂ, ਜਿਹਦੇ ਵਿੱਚ ਆਪਾਂ ਹਰ ਸਾਲ ਹੰਡਰਡ ਟੀਚਰ ਰੈਡੀ ਕਰਕੇ ਇੱਕ ਸੁਸਾਇਟੀ ਨੂੰ ਪ੍ਰੋਵਾਈਡ ਕਰਦੇ ਹਾਂ, ਜਿਹੜੇ ਇੱਕ ਬੱਚਿਆਂ ਦੇ ਗੁਰੂ ਬਣ ਕੇ ਬਾਹਰ ਜਾਂਦੇ ਨੇ।
ਤੇ ਮੈਮ, ਇੱਕ ਆਪਾਂ ਨੇ ਇਨਾਮ ਵੰਡ ਸਮਾਰੋਹ ਦੇ ਨਾਲ ਨਾਲ ਬੜਾ ਰੋਮਾਂਚਿਕ ਜੋ ਆਪਾਂ ਨੇ ਮਾਹੌਲ ਸਟੇਜ ਦੇ ਉੱਤੇ ਵਧੀਆ ਬਣਾਇਆ, ਜਿਵੇਂ ਲੋਕ ਆਪਣਾ ਗਿੱਧਾ ਪਰਫਾਰਮੈਂਸ, ਕਲਚਰ ਹੈ ਨਾ, ਉਹ ਖਤਮ ਹੋ ਜਾਏ ਕਿਤੇ ਨਾ ਕਿਤੇ, ਅੱਜ ਉਹ ਵੀ ਇੱਥੇ ਦੇਖਣ ਨੂੰ ਮਿਲਿਆ, ਉਹਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਜੀ ਮੈਮ, ਕਲਚਰਲ ਐਕਟੀਵਿਟੀਜ਼ ਜੀ। ਮੈਮ, ਅਸੀਂ ਬੱਚਿਆਂ ਨੂੰ ਕਲਚਰ ਦੇ ਨਾਲ, ਆਪਣੀ ਲੈਂਡ ਦੇ ਨਾਲ ਜੁੜੇ ਰਹਿਣ ਲਈ ਮੈਸੇਜ ਦਿੰਦੇ ਹਾਂ ਕਿ ਹਮੇਸ਼ਾ ਆਪਣੀ ਲੈਂਡ ਦੇ ਨਾਲ ਜੁੜੇ ਰਹੋ, ਉਸ ਪਰਮਾਤਮਾ ਦੀ ਬੰਦਗੀ ਦੇ ਵਿੱਚ ਰਹੋ, ਉਸ ਪਰਮਾਤਮਾ ਦੀ ਰਜ਼ਾ ਵਿੱਚ ਰਹੋ। ਅਗਰ ਬੱਚਾ, ਦੇਖੋ, ਐਜੂਕੇਸ਼ਨ ਇੱਕ ਇਹੋ ਜਿਹੀ ਚੀਜ਼ ਹੈ, ਅਗਰ ਲੈ ਕੇ ਤੁਸੀਂ ਆਪਣੇ ਕੋਲ ਰੱਖਤੀ, ਉਹਦਾ ਕੋਈ ਫਾਇਦਾ ਨਹੀਂ। ਜਦ ਤੱਕ ਬੱਚੇ ਨੂੰ ਸਟੇਜ ਨਹੀਂ ਮਿਲੇਗੀ, ਜਦ ਤੱਕ ਬੱਚਾ ਸਾਹਮਣੇ ਨਹੀਂ ਆਏਗਾ, ਉਦੋਂ ਤੱਕ ਕੁਛ ਨਹੀਂ ਹੋ ਸਕਦਾ ਬੱਚੇ ਦਾ। ਤਾਂ ਇਸੀ ਚੀਜ਼ ਲਈ ਅਸੀਂ ਹਰ ਬੱਚੇ ਨੂੰ ਪ੍ਰਵੋਕ ਕਰੀਦਾ, ਹਰ ਬੱਚੇ ਨੂੰ ਸਟੇਜ ਦੇਈਦੀ ਹੈ ਕਿ ਆਓ ਅੱਗੇ ਮਾਈਕ ਦੇ ਅੱਗੇ ਬੋਲੋ, ਆਓ ਅੱਗੇ ਸਟੇਜ ਦੇ ਉੱਪਰ ਆਓ, ਤਾਂ ਕਿ ਹਰ ਬੱਚਾ, ਸਾਡੇ ਇਸ ਟਾਈਮ ਬੱਚੇ ਬਹੁਤ ਅੱਛੀ ਯੂਨੀਵਰਸਿਟੀਜ਼ 'ਚ ਬੈਠੇ ਨੇ, ਉੱਥੇ ਬੱਚੇ ਸਟੇਜ ਹੋਸਟ ਕਰ ਰਹੇ ਨੇ, ਉੱਥੇ ਨਾਮ ਹੋ ਰਿਹਾ ਜੀ ਸਕੂਲ ਦਾ ਕਿ ਇਹ ਇੱਕ ਛੋਟੇ ਜਿਹੇ ਏਰੀਏ 'ਚੋਂ ਨਿਕਲ ਕੇ ਬੱਚੇ ਬਾਹਰ ਜਾ ਕੇ ਆਪਣੇ ਆਪ ਨੂੰ ਪ੍ਰੈਜ਼ੈਂਟੇਬਲ ਕਰ ਪਾ ਰਹੇ ਨੇ।
Thank you ma'am. ਸੋ ਆਪਾਂ ਮੈਮ ਨਿਤਿਕਾ ਗੁਪਤਾ ਦੇ ਨਾਲ ਅ, ਗੱਲਬਾਤ ਕਰਕੇ ਬੜਾ ਵਧੀਆ ਲੱਗਿਆ, ਜੋ ਇਹਨਾਂ ਨੇ ਆਪਣੀ ਡਿਵੈਲਪਮੈਂਟ, ਬੱਚਿਆਂ ਦੀ ਡਿਵੈਲਪਮੈਂਟ ਦੀ ਗੱਲ ਕੀਤੀ ਹੈ ਕਿ ਬੱਚੇ ਬਹੁਤ ਜ਼ਿਆਦਾ ਇੱਥੋਂ ਪੜ੍ਹ ਕੇ ਅੱਗੇ ਜਾ ਕੇ ਬਹੁਤ ਜ਼ਿਆਦਾ ਗਰੋਥ ਕਰ ਰਹੇ, ਵਧੀਆ।
ਤੁਹਾਡਾ ਪ੍ਰੈਸ ਦਾ ਇੱਥੇ ਪਹੁੰਚਣ 'ਤੇ ਸਭ ਦਾ ਸਵਾਗਤ ਕਰਦਾ ਅਤੇ ਤੁਹਾਨੂੰ ਜਿਹੜਾ ਕਿ ਪ੍ਰੈਸ ਫਰੀਡਮ ਡੇ ਹੁਣੇ ਆਪਣੇ ਲੰਘ ਕੇ ਗਿਆ ਅਤੇ ਉਹਦੀਆਂ ਤੁਹਾਨੂੰ ਮੈਂ ਵਧਾਈਆਂ ਵੀ ਦਿੰਦਾ। ਅਤੇ ਜਿਹੜਾ ਅੱਜ ਅਸੀਂ ਪ੍ਰੋਗਰਾਮ ਰੱਖਿਆ ਸੀਗਾ, ਉਹ ਅੱਜ ਸਾਡੇ ਕਾਲਜ ਦਾ, ਮਦਰ ਇੰਡੀਆ ਕਾਲਜ ਦਾ ਜਿਹੜਾ ਹੈਗਾ, ਉਹਦੇ ਰਿਜ਼ਲਟ ਆਏ ਸੀਗੇ। ਆਪਣੇ ਕੋਲ ਜਗਤ ਗੁਰੂ ਨਾਨਕ ਦੇਵ ਓਪਨ ਯੂਨੀਵਰਸਿਟੀ ਦੇ ਕੋਰਸਿਸ ਹੈਗੇ ਆ, ਜਿਨ੍ਹਾਂ ਦੇ ਵਿੱਚ ਬੱਚਿਆਂ ਨੇ ਅੱਜ ਕਾਫੀ ਜਿਹੜੇ ਅੱਛੇ ਨੰਬਰ ਲੈ ਕੇ ਉਹਨਾਂ ਨੇ ਆਪਣੇ ਰਿਜ਼ਲਟ ਪ੍ਰਾਪਤ ਕੀਤਾ।
ਜੀ।
ਸੋ ਅਸੀਂ ਉਹਨਾਂ ਨੂੰ ਕੰਗਰੈਚੁਲੇਟ ਕਰਨ ਲਈ, ਉਹਨਾਂ ਨੂੰ ਵਧਾਈ ਦੇਣ ਲਈ ਅੱਜ ਇਹ ਪ੍ਰੋਗਰਾਮ ਰੱਖਿਆ ਸੀ ਅਤੇ ਜਿਹੜੇ ਬੱਚਿਆਂ ਨੇ ਅੱਛੇ ਮਾਰਕਸ ਲਏ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਜੀ, ਜਿਵੇਂ ਦੇਖ ਰਹੇ ਹਾਂ ਅਸੀਂ ਸ਼ੁਰੂ ਤੋਂ ਜਿਹੜਾ ਤੁਹਾਡੇ ਪਰਿਵਾਰ ਵੱਲੋਂ ਇੱਥੇ ਸਕੂਲ ਸ਼ੁਰੂ ਕੀਤਾ ਗਿਆ ਸੀਗਾ ਅਤੇ ਹੌਲੀ ਹੌਲੀ ਕਾਲਜ ਬਣ ਗਿਆ ਅਤੇ ਕਾਫੀ ਨਾਮਵਰ ਸੰਸਥਾ ਜਿਹੜੀ ਹੈ ਆਪਣਾ ਹੈਂਡਲ ਕਰਦੀ ਸੰਸਥਾ ਜਿਹੜੀ ਹੈ। ਤਾਂ ਹੁਣ ਉਸ ਆਉਣ ਵਾਲੇ ਸਮੇਂ ਦੇ ਵਿੱਚ ਕੀ ਪ੍ਰਾਪਤੀ ਕੀਤੀ ਜਾ ਰਹੀ ਹੈ ਕਿ ਸਕੂਲ ਦੇ ਵਿੱਚ?
ਇੱਦਾਂ ਹੈਗਾ ਜੀ, ਆਪਾਂ ਇਹ ਜਿਹੜਾ ਬਹੁਤ ਛੋਟੇ ਲੈਵਲ ਤੋਂ ਸ਼ੁਰੂ ਕੀਤਾ ਸੀ, ਤੁਸੀਂ ਸਾਰੇ ਜਾਣਦੇ ਹੋ, ਅਤੇ ਬੜੀ ਸਟਾਰਟਿੰਗ ਜਿਹੜੀ ਸੀਗੀ ਬੜੇ ਛੋਟੇ ਲੈਵਲ ਤੋਂ ਹੋਈ ਸੀ, ਅਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਔਰ ਤੁਹਾਡੇ ਸਭ ਦੇ ਸਹਿਯੋਗ ਨਾਲ, ਪਬਲਿਕ ਦੇ ਸਹਿਯੋਗ ਦੇ ਨਾਲ ਅਸੀਂ ਦਿਨ ਬ ਦਿਨ ਇਸ ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਹੈ, ਤਰੱਕੀ ਕੀਤੀ ਹੈ। ਸੀ ਬੀ ਐਸ ਈ ਸਾਡੀ ਜਿਹੜੀ ਐਫੀਲੀਏਸ਼ਨ ਆ ਪਲੱਸ ਟੂ ਤੱਕ ਹੈਗੀ ਹੈ। ਜਿੱਦਾਂ ਕਿ ਤੁਸੀਂ ਕੁਛ ਬੱਚਿਆਂ ਨਾਲ ਇੱਥੇ ਰ- ਸੁਣਿਆ ਹੋਣਾ ਬੱਚਿਆਂ ਤੋਂ, ਅਤੇ ਕਾਫੀ ਅੱਛੀ ਅਸੀਂ ਐਜੂਕੇਸ਼ਨ ਦੇਣ ਦੀ ਕੋਸ਼ਿਸ਼ ਕੀਤੀ ਹੈ, ਅਤੇ ਬੱਚੇ ਨਰਸਰੀ ਤੋਂ ਲੈ ਕੇ ਪਲੱਸ ਟੂ ਕਰਕੇ ਉਸ ਤੋਂ ਬਾਅਦ ਹੁਣ ਕਾਲਜ ਦੇ ਵਿੱਚ ਵੀ ਆਪਣੇ ਕੋਲ ਹੀ ਬੱਚੇ ਆ ਰਹੇ ਆ। ਅਤੇ ਕਾਲਜ ਦੇ ਵਿੱਚ ਸਾਡੇ ਕੋਲ ਜਿੱਦਾਂ B A, M A, M M A English, M A economics, ਇੱਦਾਂ ਕਾਫੀ ਕੋਰਸਿਸ, ਨੈਨੀ ਕੇਅਰ, ਨੈਨੀ ਗਿਵਰ ਅਤੇ ਉਹਦੇ ਕਾਫੀ ਕੋਰਸਿਸ ਹੈਗੇ ਆ ਤੋਂ ਕੇਅਰ ਟੇਕਰ ਦੇ, ਅਤੇ ਉਹ ਬੱਚੇ ਹੁਣ ਇਹਨਾਂ ਨੇ ਕਾਫੀ ਅੱਛੇ ਕੀਤੇ। ਅਤੇ ਉਸ ਤੋਂ ਬਾਅਦ ਕੀ ਹੈਗਾ, ਸਾਡੇ ਕੋਲ ਬੀ ਐਡ ਵੀ ਹੈਗੀ ਹੈ, ਜਿਹੜੀ ਕਿ ਪੰਜਾਬੀ ਯੂਨੀਵਰਸਿਟੀ ਤੋਂ ਅਸੀਂ ਸਾਡਾ ਐਫੀਲੇਟਡ ਹੈ ਕਾਲਜ, ਅਤੇ ਉਹ ਅਸੀਂ ਬੀ ਐਡ ਵੀ ਕਰਵਾਉਂਦੇ ਹਾਂ ਬੱਚਿਆਂ ਨੂੰ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਏਰੀਏ ਦੇ ਬੱਚਿਆਂ ਨੂੰ ਮਿਆਰੀ ਐਜੂਕੇਸ਼ਨ ਦਿੱਤੀ ਜਾਵੇ ਤਾਂ ਕਿ ਬੱਚੇ ਜੋ ਹੈ ਆਪਣੀ ਲਾਈਫ ਦੇ ਵਿੱਚ ਸਕਸੈਸਫੁਲ ਪਰਸਨ ਬਣ। Thank you.
Please pay, pay some respect, everyone. Please give them a huge round of applause. Congratulations. Congratulations. Please pay, pay some respect, everyone. Please give them a huge round of applause.